ਧਰੂ ਤਾਰੇ ਸਰਦਾਰ ਹਰਜਿੰਦਰ ਸਿੰਘ ਜਿੰਦਾ ਤੇ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਦੀ ਸ਼ਹਾਦਤ ਨੂੰ ਅੱਜ ਆਪਾਂ ਸਾਰੇ ਯਾਦ ਕਰ ਰਹੇ ਹਾਂ, ਉਹਨਾਂ ਦੀ ਜਿਹੜੀ ਸਾਡੀ ਕੌਮ ਨੂੰ ਬਹੁਤ ਵੱਡੀ ਦੇਣ ਆ ਕਿ ਉਹਨਾਂ ਨੇ ਕੌਮ ਦੀ ਡਿੱਗੀ ਹੋਈ ਪੱਗ ਨੂੰ ਆਪਣੇ ਸਾਡੇ ਸਿਰਾਂ ਤੇ ਰੱਖਿਆ। ਇਸ ਕਰਕੇ ਉਹਨਾਂ ਦਾ ਜਿੰਨਾ ਵੀ ਇਤਿਹਾਸ, ਮੇਰਾ ਖਿਆਲ ਹੈ ਕਿ ਸਾਡਾ ਇਤਿਹਾਸ ਬਹੁਤ ਵੱਡੀਆਂ ਕੁਰਬਾਨੀਆਂ ਨਾਲ ਭਰਿਆ, ਇਤਿਹਾਸ ਦਾ ਇੱਕ ਇੱਕ ਵਰਕਾ ਲਹੂ ਨਾਲ ਲਿਖਿਆ ਹੋਇਆ। ਪਰ ਮੇਰੇ ਖਿਆਲ ਹੈ ਕਿ ਕੁਝ ਵਿਲੱਖਣ ਸ਼ਹਾਦਤਾਂ, ਇਹ ਵੀ ਇੱਕ ਬਹੁਤ ਵਿਲੱਖਣ ਕਿ ਜਿਹੜੀ ਸਾਡੇ ਅਕਾਲ ਤਖਤ ਸਾਹਿਬ ਦੇ ਜੋ ਸਰਕਾਰ ਨੇ ਢਾਹਿਆ, ਉਹਦੀ ਜਿਹੜੀ ਅਗਵਾਈ ਕਰਨ ਵਾਲੇ ਜਨਰਲ ਵੈਦਿਆ ਨੂੰ, ਉਹਨਾਂ ਨੇ ਹੋਰ ਵੀ ਬਹੁਤ ਦੁਸ਼ਟਾਂ ਨੂੰ ਸੋਧਿਆ, ਪਰ ਇੱਕ ਇੱਕ ਸਰਮੌਰ ਜਿਹੜਾ ਸੀਗਾ, ਉਸ ਜਿਹਦੀ ਅਗਵਾਈ 'ਚ ਸਾਰਾ ਕੁਝ ਹੋਇਆ ਸੀਗਾ, ਉਹਨੂੰ ਸੋਧਣਾ ਵੀ ਬਹੁਤ ਵੱਡੀ ਗੱਲ ਸੀਗੀ। ਤੇ ਇਹਨਾਂ ਦੋਵਾਂ ਯੋਧਿਆਂ ਦੇ ਜਾਂ ਉਹਨਾਂ ਦੇ ਸਾਥੀਆਂ ਦੇ ਇਹ ਸੇਵਾ ਹਿੱਸੇ ਆਈ ਜਿਹੜੀ ਉਹਨਾਂ ਨੇ ਨਿਭਾਈ। ਕੌਮ ਮੇਰਾ ਖਿਆਲ ਹੈ ਕਿ ਇਹਨਾਂ ਸ਼ਹੀਦਾਂ ਦਾ ਕਦੀ ਵੀ ਕਰਜ਼ ਨਹੀਂ ਉਤਾਰ ਸਕੂਗੀ। ਇਹਨਾਂ ਦੀ ਜਿੰਨੀ ਵੀ ਆਪਾਂ ਸਿਫਤ ਕਰੀਏ ਜਾਂ ਇਹਨਾਂ ਤੋਂ ਪ੍ਰੇਰਨਾ ਲਈਏ, ਓਨੀ ਥੋੜ੍ਹੀ ਆ। ਇਸ ਕਰਕੇ ਜਿੰਨੀਆਂ ਪੰਥ ਦੀਆਂ ਬਹੁਤ ਸਰਮੌਰ ਹਸਤੀਆਂ, ਜਿਨ੍ਹਾਂ ਨੇ ਬਹੁਤ ਵੱਡਾ ਕਸ਼ਟ ਆਪਣੇ ਪਿੰਡੇ ਤੇ ਝੱਲਿਆ, ਬਹੁਤ ਸਾਰੇ ਸ਼ਹੀਦਾਂ ਦੇ ਪਰਿਵਾਰ ਮੇਰੇ ਖਿਆਲ ਹੈ ਕਿ ਇੱਥੇ ਪਹੁੰਚੇ ਆ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ ਕਿ ਜਿਨ੍ਹਾਂ ਨੇ ਆਪਣੀ ਕੌਮ ਦੀ ਖਾਤਰ, ਆਪਣੀ ਧਰਮ ਦੀ ਖਾਤਰ, ਖਾਲਸੇ ਦੀ ਚੜ੍ਹਦੀ ਕਲਾ ਦੀ ਖਾਤਰ ਆਪਣਾ ਬਹੁਤ ਕੁਝ ਗਵਾਇਆ, ਪਰ ਮੇਰਾ ਖਿਆਲ ਹੈ ਕੌਮ ਦਾ ਨਾਂ ਉੱਚਾ ਕੀਤਾ। ਇਸ ਕਰਕੇ ਉਹਨਾਂ ਦੇ ਸਾਰਿਆਂ ਦੇ ਪੈਰਾਂ 'ਚ ਸਾਡਾ ਸਿਰ ਝੁਕਦਾ। ਬਾਕੀ ਆਪਾਂ ਨੂੰ ਸਾਰਿਆਂ ਨੂੰ ਉਹਨਾਂ ਦੀ ਸ਼ਹਾਦਤ ਤੋਂ ਮੇਰਾ ਖਿਆਲ ਆਪਾਂ ਨੂੰ ਕੁਛ ਨਾ ਕੁਛ ਸਿੱਖਣਾ ਵੀ ਚਾਹੀਦਾ। ਜੋ ਸਾਡੀ ਕੌਮ 'ਚ ਆਪਸੀ ਵੈਰ ਵਿਰੋਧ ਫੁੱਟ ਆ, ਉਹਨੂੰ ਵੀ ਘੱਟ ਕਰਨ ਦੀ ਕੋਸ਼ਿਸ਼ ਕੀਤੀ ਜਾਣੀ ਚਾਹੀਦੀ ਆ। ਬਾਕੀ ਹੁਣ ਜੋ ਤਾਜ਼ਾ ਤਾਜ਼ਾ ਘਟਨਾ ਸੰਦੀਪ ਸਿੰਘ ਸੰਨੀ ਵੱਲੋਂ ਜੋ ਦੁਸ਼ਟ ਨੂੰ ਸੋਧਾ ਲਾਇਆ ਗਿਆ, ਤੇ ਉਹ ਵੀ ਇੱਕ ਸਾਡੇ ਲਈ ਬਹੁਤ ਵੱਡੀ ਕੌਮ ਲਈ ਮਾਣ ਵਾਲੀ ਗੱਲ ਆ ਕਿ ਜਿਹੜੇ ਵੀ ਸਾਡੀ ਕੌਮ ਨਾਲ, ਸਾਡੇ ਨੌਜਵਾਨੀ ਨੂੰ ਜਿਨ੍ਹਾਂ ਨੇ ਵੀ ਤਸ਼ੱਦਦ ਦਾ ਸ਼ਿਕਾਰ ਬਣਾਇਆ, ਠੀਕ ਹੈ, ਦੇਰ ਹੀ ਮੌਕਾ ਮਿਲਿਆ, ਪਰ ਉਹਨਾਂ ਜੀਂਦੇ ਜੀ ਉਹਨਾਂ ਨੂੰ ਇਸ ਤਰੀਕੇ ਨਾਲ ਤੋਰਨਾ, ਇਹ ਵੀ ਸਾਡੀ ਕੌਮ ਦੇ ਬਹੁਤ ਉਹ ਯੋਧੇ ਦੀ ਕੁਰਬਾਨੀ ਆ। ਇਸ ਕਰਕੇ ਆਪਾਂ ਸਾਰਿਆਂ ਨੂੰ ਉਹਦੇ ਪਰਿਵਾਰ ਦਾ ਵੀ ਸਾਥ ਦੇਣ ਦੀ ਲੋੜ ਆ, ਸਾਰੀ ਕੌਮ ਨੂੰ ਇਕੱਠੇ ਹੋਣ ਦੀ ਲੋੜ ਆ। ਇੰਨੀਆਂ ਕੁ ਬੇਨਤੀਆਂ ਕਰਦਿਆਂ ਬਾਕੀ ਸਾਰੀਆਂ ਜਿੰਨੀਆਂ ਸ਼ਖਸੀਅਤਾਂ ਆਈਆਂ, ਉਹਨਾਂ ਦਾ ਵੀ ਤਹਿ ਦਿਲ ਤੋਂ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।